ਕਿਸ ਕਾਰਨ ਰੱਖੀ ਗਈ ਹੈ?
ਚੌਦਾਂ ਨੌ ਨੂੰ ਆਰਿਆ ਕਾਲਜ ਸਿਵਲ ਲਾਈਨ ਵਿਖੇ ਇੱਕ RAGGING ਦਾ ਮੈਟਰ ਹੋਇਆ ਸੀ। ਮੋਕਸ਼ ਅਰੋੜਾ ਬੀਕਾਮ ਫਸਟ ਈਅਰ ਨਾਮ ਦੇ ਸਟੂਡੈਂਟ ਨੂੰ ਕੁਝ ਸਟੂਡੈਂਟ ਮਜਬੂਰ ਕਰ ਰਹੇ ਸੀ ਕਿ ਅਸੀਂ ਕਾਲਜ ਤੋਂ ਬਾਹਰ ਪਾਰਟੀ ਕਰਨੀ ਹੈ, ਉਹਦੇ ਲਈ ਚੌਦਾਂ ਸੌ ਰੁਪਏ ਦਿਓ। ਉਹ ਬੱਚਾ ਮਨਾ ਕਰ ਰਿਹਾ ਸੀ ਕਿ ਮੇਰੇ ਪੇਰੈਂਟਸ ਮੈਨੂੰ ਅਲਾਓ ਨਹੀਂ ਕਰਦੇ, ਤੇ ਉਸ ਬੱਚੇ ਨਾਲ ਜਿਸ ਲਈ ਉਹ ਚੌਦਾਂ ਤਰੀਕ ਨੂੰ ਪਾਰਕ ਦੇ ਵਿੱਚ ਬੈਠਾ ਸੀ ਕਲਾਸਾਂ ਵੱਲ ਪਿੱਠ ਕਰਕੇ, ਤੇ ਅੱਠ ਦਸ ਮੁੰਡਿਆਂ ਨੇ ਆ ਕੇ ਉਹਦੇ ਨਾਲ ਮਾਰਕੁੱਟ ਕੀਤੀ, ਉਹਨੂੰ ਗਾਲਾਂ ਕੱਢੀਆਂ। ਉਸ ਗੱਲ ਦਾ ਫੈਸਲਾ ਪ੍ਰਿੰਸੀਪਲ ਨੇ ਇੱਕ ਤਰਫਾ ਤੌਰ ਦੇ ਉੱਤੇ ਆਪਣੇ ਆਫਿਸ ਦੇ ਵਿੱਚ ਮੋਕਸ਼ ਅਰੋੜਾ ਦੇ ਫਾਦਰ, ਉਹਦੇ ਕਜ਼ਨ ਨਾਲ ਤੇ ਔਰ ਜਿਹੜਾ ਉਹ ਲੜਕਾ ਸੀਗਾ ਪੈਸੇ ਮੰਗਦਾ ਸੀ ਉਹਦੇ ਪੇਰੈਂਟਸ ਨਾਲ ਕਰਵਾ ਦਿੱਤਾ ਸੀ। ਹਾਲਾਂਕਿ ਉਹ ਫੈਸਲਾ ਵੀ ਜਿਹੜਾ ਸੀਗਾ ਕੀ ਕਹਿੰਦੇ ਇੱਕ ਤਰਫਾ ਸੀ, ਲੜਾਈ ਜਿਹੜੀ ਹੋਈ ਸੀ ਦੋਨਾਂ ਧਿਰਾਂ ਦੀ ਨਹੀਂ ਹੋਈ ਸੀ, ਇੱਕ ਧਿਰ ਦੇ ਨਾਲ ਮਾਰਕੁੱਟ ਹੋਈ ਸੀ। ਪਰ ਬੱਚਿਆਂ ਦੀ ਪੜ੍ਹਾਈ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਮਾਤਾ ਪਿਤਾ ਨੇ ਇਸ ਗੱਲ ਨੂੰ ਤੂਲ ਨਹੀਂ ਦਿੱਤੀ ਸੀ। ਜਿਸ ਲਈ ਉਹ ਫੈਸਲੇ ਤੋਂ ਬਾਅਦ ਪ੍ਰਿੰਸੀਪਲ ਆਫਿਸ ਤੋਂ ਬਾਹਰ ਪਾਰਕਿੰਗ ਵੱਲ ਜਾ ਰਹੇ ਸੀ ਤਾਂ ਉਸੇ ਜਗ੍ਹਾ ਤੇ ਛੇ ਸੱਤ ਲੜਕੇ ਖੜ੍ਹੇ ਸੀ, ਉਸੇ ਲੜਕੇ ਦੇ ਸਾਥੀ ਜਿਨ੍ਹਾਂ ਨੇ ਪਹਿਲਾਂ ਮਾਰਕੁੱਟ ਕੀਤੀ ਸੀ, ਔਰ ਉਹਨਾਂ ਵੱਲੋਂ ਕੋਈ ਇਹਨਾਂ ਨੂੰ ਗੱਲ ਕਹੀ ਗਈ, ਇਹ ਉਹਨਾਂ ਨਾਲ ਗੱਲ ਕਰਨ ਗਏ, ਉੱਥੇ ਫਿਰ ਮਾਰ ਕੁਟਾਈ ਹੋ ਗਈ। ਉਹ ਗੱਲ ਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਜਿਹੜੇ ਕਾਲਜ ਪਰਿਸਰ ਦੇ ਵਿੱਚ ਲੱਗੇ ਹੋਏ ਨੇ। ਉਸ ਤੋਂ ਬਾਅਦ ਅਗਲੇ ਦਿਨ ਅਸੀਂ ਵੀ ਪ੍ਰਿੰਸੀਪਲ ਮੈਡਮ ਨੂੰ ਗਏ ਮਿਲਣ ਔਰ ਉਹਨਾਂ ਨੇ ਸਾਨੂੰ ਵੀਡੀਓ ਦਿਖਾਈ। ਵੀਡੀਓ 'ਚ ਸਾਫ਼ ਨਜ਼ਰ ਆ ਰਿਹਾ ਸੀ ਜਿਹੜੀ ਪਹਿਲੀ ਲੜਾਈ ਹੋਈ ਉਹ ਮੋਕਸ਼ ਅਰੋੜਾ ਦੇ ਉੱਤੇ ਅੱਠ ਦਸ ਮੁੰਡਿਆਂ ਨੇ ਹਮਲਾ ਕੀਤਾ ਸੀ, ਜਿਹੜੀ ਦੂਜੀ ਲੜਾਈ ਹੋਈ ਉਹ ਪਾਰਕ 'ਚ ਖੜ੍ਹੇ ਲੜਕਿਆਂ ਨੇ ਗਾਲਾਂ ਕੱਢੀਆਂ ਸੀ, ਉਸ ਕਰਕੇ ਹੋਈ। ਅਸੀਂ ਫਿਰ ਵੀ ਨਹੀਂ ਚਾਹੁੰਦੇ ਸੀ ਕਿ ਬੱਚਿਆਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਕਿਸੇ ਤਰ੍ਹਾਂ ਦੀ ਹੋਵੇ, ਅਸੀਂ ਗੱਲ ਨੂੰ ਨਿਬੇੜਨਾ ਚਾਹੁੰਦੇ ਸੀ। ਅਸੀਂ ਪ੍ਰਿੰਸੀਪਲ ਨੂੰ ਇਹ ਮੰਗ ਕੀਤੀ ਸੀ ਕਿ ਦੋਨੋਂ ਧਿਰਾਂ ਦੇ ਪੇਰੈਂਟਸ ਨੂੰ ਬੁਲਾ ਕੇ ਬਿਠਾ ਕੇ ਮੀਟਿੰਗ ਕਰਾਈ ਜਾਵੇ, ਇਹਨਾਂ ਦੇ ਵਿੱਚ ਅਗਰ ਕੋਈ ਗਿਲਾ ਸ਼ਿਕਵਾ ਖਤਮ ਕਰਾਇਆ ਜਾਵੇ ਤਾਂ ਕਿ ਡਰੇ ਬਿਨਾਂ ਬੱਚੇ ਕਾਲਜ ਦੇ ਵਿੱਚ ਆਪਣੀ ਪੜ੍ਹਾਈ ਕਰ ਸਕਣ ਜਿਸ ਕੰਮ ਲਈ ਉਹ ਕਾਲਜ ਗਏ ਨੇ। ਪਰ ਪ੍ਰਿੰਸੀਪਲ ਪਤਾ ਨਹੀਂ ਕਿਸ ਦੇ ਦਬਾਅ ਹੇਠ ਸੀ, ਕੀ ਕਾਰਨ ਸੀ, ਉਹ ਦੂਜੇ ਧਿਰ ਦੇ ਪੇਰੈਂਟਸ ਨੂੰ ਨਹੀਂ ਬੁਲਾਉਣਾ ਚਾਹੁੰਦੀ ਸੀ ਔਰ ਕਹਿੰਦੀ ਸੀ ਮੈਂ ਨਹੀਂ ਬੁਲਾਉਣਾ, ਤੁਸੀਂ ਮੇਰੇ ਕਹੇ 'ਤੇ ਯਕੀਨ ਕਰੋ। ਮੈਂ ਕਿਹਾ ਅਸੀਂ ਤੁਹਾਡੇ ਕਹੇ 'ਤੇ ਯਕੀਨ ਕਰਕੇ ਪਹਿਲੀ ਵਾਰੀ ਫੈਸਲਾ ਕੀਤਾ, ਇਹ ਝਗੜਾ ਤਾਂ ਦੂਜੀ ਵਾਰੀ ਵੀ ਹੋ ਗਿਆ ਤੇ ਅਸੀਂ ਕਿਉਂ ਯਕੀਨ ਕਰੀਏ, ਤੁਸੀਂ ਇਹ ਮੀਟਿੰਗ ਕਰਾਓ। ਉਹਨਾਂ ਨੇ ਨਹੀਂ ਕਰਾਈ। ਅਸੀਂ ਅੱਜ ਤਕਰੀਬਨ ਚੌਦਾਂ ਦਿਨ ਤੇਰਾਂ ਦਿਨ ਉਹਨਾਂ ਦੇ ਐਕਸ਼ਨ ਦੀ ਵੇਟ ਕੀਤੀ ਆ, ਉਹਨਾਂ ਵੱਲੋਂ ਕੋਈ ਕਾਰਵਾਈ ਨਾ ਹੋਣ ਤੇ ਬੱਚਿਆਂ ਦੀ ਸੁਰੱਖਿਆ ਖਤਰੇ ਦੇ ਵਿੱਚ ਆ। ਇਸ ਕਰਕੇ ਅੱਜ ਅਸੀਂ ਜਿਹੜੀ ਹਾਇਰ ਅਥਾਰਟੀਜ਼ ਨੇ ਉਹਨਾਂ ਨੂੰ ਕੰਪਲੇਂਟ ਪਾਈ ਆ, ਪ੍ਰੈਸ ਵਾਰਤਾ ਦੇ ਮਾਧਿਅਮ ਨਾਲ ਤੁਹਾਨੂੰ ਵਿਸ਼ੇ ਦੱਸ ਰਹੇ ਆ। ਅਸੀਂ ਜਿਹੜੀ ਵਾਈਸ ਚਾਂਸਲਰ Punjab ਯੂਨੀਵਰਸਿਟੀ ਦੇ ਨੇ ਉਹਨਾਂ ਨੂੰ ਕੰਪਲੇਂਟ ਦਿੱਤੀ ਆ, ਦੂਸਰੀ ਕੰਪਲੇਂਟ ਅਸੀਂ ਡਾਇਰੈਕਟਰ ਹਾਇਰ ਅਥਾਰਟੀਜ਼ ਮੋਹਾਲੀ ਨੂੰ ਦਿੱਤੀ ਆ। ਅਸੀਂ ਉਹਨਾਂ ਨੂੰ ਮੰਗ ਕੀਤੀ ਆ ਕਿ ਇਸ ਮਾਮਲੇ ਦੇ ਵਿੱਚ ਇੱਕ ਆਪਣੇ ਤੌਰ ਦੇ ਉੱਤੇ ਉਹ ਕਮੇਟੀ ਬਣਾਉਣ ਤੇ ਪ੍ਰਿੰਸੀਪਲ ਜਿਹੜੀ ਆਪਣੀ ਜ਼ਿੰਮੇਵਾਰੀ ਤੋਂ ਭੱਜਦੀ ਪਈ ਆ ਇਹਨੂੰ ਇਹਦੇ ਪਦ ਮੁਕਤ ਕੀਤਾ ਜਾਵੇ ਔਰ ਕਿਸੇ ਐਸੇ ਵਿਅਕਤੀ ਨੂੰ ਉੱਥੇ ਜ਼ਿੰਮੇਵਾਰੀ ਦਿੱਤੀ ਜਾਵੇ ਜਿਹੜਾ ਕੀ ਕਹਿੰਦੇ ਕਾਲਜ ਪਰਿਸਰ ਦੇ ਵਿੱਚ ਹੋਣ ਵਾਲੀ ਘਟਨਾਵਾਂ ਨੂੰ ਅੱਗੇ ਵੱਧ ਕੇ ਸੰਭਾਲ ਸਕੇ, ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾ ਸਕੇ। ਜਾਣਾ ਚਾਹੁੰਦਾ ਨਹੀਂ ਜਾਣਾ ਚਾਹੁੰਦਾ ਇਹ ਉਹਦੀ ਮਰਜ਼ੀ ਦੇ ਉੱਤੇ ਆ। ਇਹ ਜ਼ਬਰਦਸਤੀ ਉਸ ਲੜਕੇ ਨੂੰ ਕਿਹਾ ਜਾ ਰਿਹਾ ਸੀ ਤੂੰ ਵੀ ਕਾਲਜ ਦੀ ਪਾਰਟੀ ਦੇ ਵਿੱਚ ਆ, ਸਾਨੂੰ ਚੌਦਾਂ ਸੌ ਰੁਪਈਆ ਦੇ।
ਅਸੀਂ ਇਸ ਗੱਲ ਨੂੰ ਤੂਲ ਨਹੀਂ ਦੇਣਾ ਚਾਹੁੰਦੇ, ਕਿਉਂਕਿ ਜਿੱਥੇ ਸ਼ਬਦ RAGGING ਆ ਜਾਂਦਾ, ਕਿਸੇ ਤਰ੍ਹਾਂ ਦੀ ਵੀ ਸਖਤ ਕਾਰਵਾਈ ਬੱਚਿਆਂ ਦੇ ਉੱਤੇ ਹੋ ਸਕਦੀ ਆ। ਕਿਸੇ ਬੱਚੇ ਦਾ ਅਸੀਂ ਭਵਿੱਖ ਨਹੀਂ ਵਿਗਾੜਨਾ ਚਾਹੁੰਦੇ, ਪਰ ਇਸ ਗੱਲ ਦੀ ਗੰਭੀਰਤਾ ਨੂੰ ਪ੍ਰਿੰਸੀਪਲ ਮੈਡਮ ਔਰ ਮੈਨੇਜਮੈਂਟ ਵੱਲੋਂ ਵੀ ਤੇ ਸਮਝਣਾ ਚਾਹੀਦਾ। ਉਹਨਾਂ ਨੂੰ ਗੱਲ ਖਤਮ ਕਰਨੀ ਚਾਹੀਦੀ ਆ। ਉਹ ਗੱਲ ਖਤਮ ਕਰਨ ਦੀ ਬਜਾਏ ਅੱਖਾਂ ਮੀਟ ਕੇ ਬਹਿ ਗਏ ਨੇ, ਜਿੱਦਾਂ ਕਬੂਤਰ ਅੱਖਾਂ ਮੀਟ ਕੇ ਬਹਿ ਜਾਂਦਾ ਵੀ ਬਿੱਲੀ ਲੰਘ ਜੇਗੀ। ਐਦਾਂ ਨਹੀਂ ਹੋ ਸਕਦਾ। ਜਿੰਨਾ ਚਿਰ ਇਸ ਗੱਲ ਦਾ ਨਿਪਟਾਰਾ ਪੇਰੈਂਟਸ ਦੇ ਮਾਧਿਅਮ ਨਾਲ ਨਹੀਂ ਹੋਊਗਾ, ਬੱਚੇ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰਦੇ ਕਾਲਜ ਪਰਿਸਰ 'ਚ।
ਸਰ, ਪ੍ਰਬੰਧਕਾਂ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ?
ਕੋਈ ਐਕਸ਼ਨ ਨਹੀਂ ਲਿਆ ਗਿਆ। ਉਹਨਾਂ ਨੇ ਤਾਂ ਈਵਨ ਝੂਠ ਬੋਲਿਆ ਕਿ ਕਾਲਜ ਦੇ ਅੰਦਰ ਲੜਾਈ ਹੀ ਨਹੀਂ ਹੋਈ, ਜਦ ਕਿ ਦੋਨੋਂ ਝਗੜਿਆਂ ਦੀ ਵੀਡੀਓ ਕਾਲਜ ਦੇ ਕੈਮਰਿਆਂ 'ਚ ਰਿਕਾਰਡ ਹੈ। ਅਸੀਂ ਖੁਦ ਪ੍ਰਿੰਸੀਪਲ ਦੇ, ਉਹਨਾਂ ਨੇ ਨਹੀਂ ਦਿੱਤੀ।
ਉਹ ਵੀਡੀਓ ਤੁਹਾਡੇ ਕੋਲ ਇਸ ਟਾਈਮ ਮੌਜੂਦ ਹੈ?
ਉਹਨਾਂ ਨੇ ਪੁਲਿਸ ਨੂੰ ਵੀ ਮਨਾ ਕੀਤੀ ਹੈ ਉਹ ਦੇਣ ਲਈ ਵੀ ਅਸੀਂ ਇਹ ਨਹੀਂ ਦੇਣੀ। ਅਸੀਂ ਇਸੇ ਕਰਕੇ ਹਾਇਰ ਅਥਾਰਟੀਜ਼ ਕੋਲ ਚੱਲੇ ਹਾਂ ਕਿ ਤੁਸੀਂ ਉਹਨਾਂ ਕੋਲੋਂ ਵੀਡੀਓ ਮੰਗਾਓ ਔਰ ਪੂਰਾ ਫੈਕਟ ਦੇ ਆਧਾਰ ਦੇ ਉੱਤੇ ਕਮੇਟੀ ਬਣਾ ਕੇ ਇੱਕ ਤਾਂ ਪ੍ਰਿੰਸੀਪਲ ਨੂੰ ਪਦਮੁਕਤ ਕੀਤਾ ਜਾਵੇ, ਜ਼ਿੰਮੇਵਾਰ ਬੰਦੇ ਨੂੰ ਉੱਥੇ ਲਾਇਆ ਜਾਵੇ ਔਰ ਇਸ ਮਸਲੇ ਦਾ ਨਿਪਟਾਰਾ ਕੀਤਾ ਜਾਵੇ।
ਮੈਂ ਸੰਜੀਵ ਦੇਵ, Punjab ਦੇ ਸ਼ਿਵ ਸੈਨਾ ਹਿੰਦੁਸਤਾਨ ਤੋਂ। ਅੱਜ ਹਿੰਦੂ ਸਿੱਖ ਜਾਗਰਤੀ ਸੈਨਾ ਵੱਲੋਂ ਸ਼੍ਰੀ ਪ੍ਰਵੀਨ ਡੰਗ ਜੀ ਵੱਲੋਂ ਜਿਹੜਾ ਇਹ ਮੁੱਦਾ ਚੱਕਿਆ ਗਿਆ, ਬਿਲਕੁਲ ਸਹੀ ਹੈ। ਦੇਖੋ, ਇੱਕ ਪਲੱਸ ਟੂ ਕਰਨ ਤੋਂ ਬਾਅਦ 'ਚੋਂ ਬੰਦਾ ਫਸਟ ਈਅਰ 'ਚ ਜਾ ਕੇ ਐਡਮਿਸ਼ਨ ਕਿਸੇ ਵੀ ਕਾਲਜ 'ਚ ਜਦੋਂ ਬੱਚਾ ਲੈਂਦਾ ਤਾਂ ਉਹ ਫਰੈਸ਼ਰ ਹੈ, ਉਹਨੂੰ ਪਤਾ ਨਹੀਂ ਹੁੰਦਾ ਕਾਲਜ ਦੇ ਕੀ ਹੈ ਨਿਯਮ, ਕੀ ਨਹੀਂ ਹੈ। ਕਈ ਵਾਰੀ ਬੱਚਾ ਸਦਮੇ 'ਚ ਵੀ ਹੁੰਦਾ ਕਿ ਯਾਰ ਮੈਂ ਜਾ ਰਿਹਾ, ਪਤਾ ਨਹੀਂ ਮੇਰੇ 'ਤੇ ਕਿਹੜਾ, ਅਤੇ ਜਾਂਦੇ ਹੀ ਬੱਚੇ ਨਾਲ RAGGING ਵਰਗੇ ਜਿਹੜੇ ਹੋ ਜਾਣ ਕੰਮ, ਉਹਦੇ ਕੋਲੋਂ ਉਹਨੂੰ ਟੋਰਚਰ ਕੀਤਾ ਜਾਵੇ, ਉਹਦੇ ਨਾਲ ਕੁੱਟਮਾਰ ਹੋ ਜਾਵੇ, ਉਹਦਾ ਮਨੋਬਲ ਟੁੱਟਦਾ। ਉਹਦਾ ਮਨੋਬਲ ਟੁੱਟਣ ਨਾਲ ਕਾਲਜ ਦੇ ਉੱਤੇ ਵੀ ਇਫੈਕਟ ਪੈਣਾ ਚਾਹੀਦਾ। ਜਿੱਥੇ ਦੋਨਾਂ ਧਿਰਾਂ ਨੂੰ ਬਿਠਾ ਕੇ, ਜੋ ਕਿ ਬਹੁਤ ਅੱਛੀ ਮੰਗ ਹੈ ਪ੍ਰਵੀਨ ਡੰਗ ਜੀ ਉਹਨਾਂ ਦੀ, ਕਿ ਦੋਨਾਂ ਧਿਰਾਂ ਦੇ ਪੇਰੈਂਟਸ ਨੂੰ ਬਿਠਾ ਕੇ ਫੈਸਲਾ ਕਰ ਦੇਣਾ ਚਾਹੀਦਾ ਸੀ ਕਿ ਵੀ ਦੋਨੇ ਧਿਰੇ ਅੱਗੇ ਤੋਂ ਇੱਦਾਂ ਦੀ ਗੱਲ ਨਾ ਕਰਦੇ। ਪਰ ਪ੍ਰਿੰਸੀਪਲ ਮੈਡਮ ਪਤਾ ਨਹੀਂ ਆਪਣੀ ਉਸ ਜ਼ਿੰਮੇਵਾਰੀ ਤੋਂ ਕਿਉਂ ਭੱਜ ਰਹੇ ਨੇ ਜਾਂ ਉਹ ਸਟਾਫ ਕਿਉਂ ਭੱਜ ਰਿਹਾ ਵਾ ਕਿ ਵੀ ਇੱਦਾਂ ਦਾ ਜਿਹੜਾ ਇੱਦਾਂ ਦਾ ਕੋਈ ਵੀ ਕਿਸੇ ਬੱਚੇ ਨਾਲ ਕੁਛ ਵੀ ਕਰ ਲੇਗਾ, ਜਦ ਕਿ ਪ੍ਰਿੰਸੀਪਲ ਇੱਕ ਜ਼ਿੰਮੇਵਾਰ ਸੀਟ ਆ, ਇੱਕ ਉਹਨਾਂ ਦਾ ਜੋ ਮਹੱਤਵ ਆ ਉਹ ਸੀਟ ਦਾ ਸਮਝ ਨਹੀਂ ਰਹੇ ਕਿ ਜੇ ਉਹ ਬੱਚੇ ਦੀ ਲੜਾਈ ਹੋਈ ਆ, ਪੇਰੈਂਟਸ ਨੂੰ ਦੋਨਾਂ ਦੇ ਬੁਲਾ ਕੇ ਉਹਨਾਂ ਨੂੰ ਕ ਖਤਮ ਕੀਤਾ ਜਾਂਦਾ। ਜੇ ਖਤਮ ਨਹੀਂ ਕਰਾਂਗੇ ਕਿ ਅੱਜ ਕੱਲ੍ਹ ਤੁਸੀਂ ਦੇਖੋ Punjab ਯੂਨੀਵਰਸਿਟੀ ਜਾਂ ਕਿਤੇ ਵੀ ਵੱਡੇ ਕਾਲਜਾਂ ਚੱਲ ਜਾਓ, ਉੱਥੋਂ ਦੀ ਗੈਂਗਸਟਰ ਜਾਂ ਗੈਂਗਵਾਰ ਕਿੱਦਾਂ ਸ਼ੁਰੂ ਹੁੰਦੀ ਆ? ਨਿੱਕੀਆਂ ਨਿੱਕੀਆਂ ਲੜਾਈਆਂ ਤੋਂ ਸ਼ੁਰੂ ਹੁੰਦੀ ਆ। ਅੱਜ ਇਸ ਬੱਚੇ 'ਤੇ ਹਮਲਾ ਕੀਤਾ ਗਿਆ, ਫਿਰ ਉਦੋਂ ਕਾਲਜ 'ਚ ਬੁਲਾ ਕੇ ਉਹਨਾਂ ਦਾ ਸਮਝੌਤਾ ਕਰਿਆ ਗਿਆ, ਫਿਰ ਉਹਦੇ 'ਤੇ ਹਮਲਾ ਕਰਤਾ, ਉਹਦੇ ਫਾਦਰ 'ਤੇ ਹਮਲਾ ਕਰ ਦਿੱਤਾ ਗਿਆ। ਕੱਲ੍ਹ ਨੂੰ ਬੱਚਾ ਬਾਹਰ ਕਿੱਦਾਂ ਸੇਫ ਹੈ? ਸੋ ਜਿਹੜਾ ਇਹ ਮੁੱਦਾ ਵਾ, ਇਹਦੇ ਨਾਲ ਸ਼ਿਵ ਸੈਨਾ ਹਿੰਦੁਸਤਾਨ ਪੂਰਾ ਸਟੈਂਡ ਲੈਂਦੀ ਆ। ਜਿੱਥੇ ਵੀ ਪ੍ਰਵੀਨ ਡੰਗ ਜੀ ਸਾਡੀ ਡਿਊਟੀ ਲਾਉਣਗੇ ਜਾਂ ਸਾਡੀ ਟੀਮ ਵੱਲੋਂ ਜੇ ਕੋਈ ਇਹ ਅੰਦੋਲਨ ਕਰਦੇ ਆ, ਅਸੀਂ ਉਸ ਅੰਦੋਲਨ ਵਿੱਚ ਵੀ ਨਾਲ ਆ।
ਸਰ, ਅਗਰ ਪੇਰੈਂਟਸ ਦੀ ਗੱਲ ਨਹੀਂ ਮੰਨੀ ਜਾਂਦੀ, ਤੁਹਾਡੀ ਸ਼ਿਵ ਸੈਨਾ ਖੁੱਲ੍ਹ ਕੇ ਸਾਹਮਣੇ ਆਏਗੀ?
ਬਿਲਕੁਲ, ਹੁਣ ਵੀ ਅਸੀਂ ਖੁੱਲ੍ਹ ਕੇ ਸਾਹਮਣੇ ਆ। ਮੈਂ ਤਾਂ ਕਹਿ ਰਿਹਾ ਕਿ ਮੈਂ ਪ੍ਰਵੀਨ ਡੰਗ ਜੀ ਉਹਨਾਂ ਨਾਲ ਆ, ਹਿੰਦੂ ਸਿੱਖ ਜਾਗਰਤੀ ਸੈਨਾ ਦੀ ਸਾਰੀ ਟੀਮ ਦੇ ਨਾਲ ਆ, ਕਿਉਂਕਿ ਮੁੱਦਾ ਸਹੀ ਹੈ, ਸਮਾਜ ਦਾ ਮੁੱਦਾ ਵਾ।
ਜੇ ਅਸੀਂ ਆਪਣੇ ਬੱਚਿਆਂ ਦਾ ਧਿਆਨ ਨਹੀਂ ਦੇਵਾਂਗੇ, ਜੇ ਅਸੀਂ ਕਾਲਜ ਨੂੰ ਨਹੀਂ ਦੱਸਾਂਗੇ ਜਾਂ ਕਾਲਜ ਆਪਣੀ ਜ਼ਿੰਮੇਵਾਰੀ ਤੋਂ ਭੱਜੇਗਾ, ਤੇ ਸਾਡੇ ਵਰਗੀਆਂ ਸੰਸਥਾਵਾਂ ਜਾਂ ਪ੍ਰਵੀਨ ਡੰਗ ਜੀ ਵਰਗੇ ਜ਼ਿੰਮੇਵਾਰ ਵਿਅਕਤੀਆਂ ਨੂੰ, ਸਮਾਜ ਦੇ ਲੋਕਾਂ ਨੂੰ ਆਉਣਾ ਪਏਗਾ ਅੱਗੇ।
ਸਰ, ਤੁਹਾਨੂੰ ਲੱਗਦਾ ਨਹੀਂ ਜਿਵੇਂ ਸਕੂਲ ਦੇ ਨਾਲ ਪ੍ਰਿੰਸੀਪਲ ਸਾਹਿਬ ਨਾਲ ਪਹਿਲ ਕਾਲਜ ਦੇ ਨਾਲ ਪ੍ਰਵੀਨ ਡੰਗ ਜੀ ਪਹਿਲਾਂ ਗੱਲ ਕਰ ਚੁੱਕੇ ਨੇ, ਕੀ ਤੁਹਾਡਾ ਕਹਿਣਾ ਇਹ ਹੈ ਕਿ ਤੁਹਾਡੇ ਵੱਲੋਂ ਵੀ ਇੱਕ ਪਹਿਲ ਹੋਣੀ ਚਾਹੀਦੀ ਹੈ?
ਕਾਲਜ।
ਨਹੀਂ, ਬਿਲਕੁਲ, ਜੇ ਸੀਨੀਅਰ ਨੇ ਸਾਡੇ, ਜੇ ਇਹਨਾਂ ਨੇ ਗੱਲ ਕੀਤੀ ਹੈ ਤੇ ਪ੍ਰਿੰਸੀਪਲ ਮੈਮ ਨੂੰ ਉਸ ਗੱਲ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਸੀ, ਉਸ ਗੱਲ ਨੂੰ ਸਮਝਣਾ ਚਾਹੀਦਾ ਸੀ। ਇਹਨਾਂ ਦੀ ਗੱਲ ਦਾ ਮਹੱਤਵ ਸੀਗਾ ਕਿ ਜੇ ਅਸੀਂ ਲੜਾਈ ਨੂੰ ਖਤਮ ਨਹੀਂ ਕਰਾਂਗੇ, ਅਸੀਂ ਲੜਾਈ ਨੂੰ ਉਹਨੂੰ ਖਤਮ ਨਾ ਕਰਾਵਾਂਗੇ ਦੋਨਾਂ ਦੇ ਪੇਰੈਂਟਸ ਪੇਰੈਂਟਸ ਨੂੰ ਬਿਠਾ ਕੇ, ਤੇ ਉਹ ਲੜਾਈ ਤਾਂ ਬੱਚਿਆਂ ਦੇ ਮਨ 'ਚ ਰੋਸ਼ ਰਹਿ ਗਿਆ। ਕੱਲ੍ਹ ਨੂੰ ਬੱਚਾ ਬਾਹਰ ਕਿਤੇ ਆ ਜਾ ਰਿਹਾ ਵਾ, ਕੋਈ ਆਪਣੀ ਬਾਈਕ 'ਤੇ ਜਾ ਰਿਹਾ, ਕੁਛ ਕਰ ਰਿਹਾ, ਅੱਜ ਕੱਲ੍ਹ ਗੁੱਸਾ ਸਿਰਫ ਦੋ ਮਿੰਟ ਦਾ ਅਤੇ ਉਸ ਤੋਂ ਬਾਅਦ 'ਚ ਉਹ ਬੱਚਿਆਂ ਦੇ ਮਾਂ ਪਿਓ ਦੇ ਕੋਲ ਕੁਛ ਨਹੀਂ ਰਹਿੰਦਾ। ਸੋ ਗੱਲ ਕੀ ਸੀਗੀ? ਗੱਲ ਸਿਰਫ ਇੰਨੀ ਕੁ ਆ ਪ੍ਰਿੰਸੀਪਲ ਦੇ ਸਮਝਣ ਦੀ ਕਿ ਦੋਨਾਂ ਦੇ ਪੇਰੈਂਟਸ ਨੂੰ ਬਿਠਾ ਕੇ ਉਹਨਾਂ ਨੂੰ ਬਾਈਂਡ ਅਪ ਕਰਦੀ ਗੱਲ ਨੂੰ, ਬਟ ਉਹਨਾਂ ਨੇ ਇਸ ਚੀਜ਼ ਤੋਂ, ਮੁੱਦੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ, ਨਾ ਕਿ ਉਹਨੂੰ ਖਤਮ ਕਰਨ ਦੀ ਕੋਸ਼ਿਸ਼।
ਇਸ ਤਰ੍ਹਾਂ ਸੀਗਾ ਕਿ ਮੋਕਸ਼ ਨਾਂ ਦਾ ਇੱਕ ਲੜਕਾ ਵੈ, ਜਿਹੜਾ ਬੀਕੌਮ ਵਨ ਦਾ ਹੈਗਾ ਵੈ। ਮੇਰੇ ਨਾਲ ਮੈਡਮ ਸ਼ੈਲਜਾ ਆਨੰਦ ਨੇ, ਇਹ ਸੀਨੀਅਰ ਮੋਸਟ ਟੀਚਰ ਨੇ ਸਾਡੇ ਕੋਲ ਕਾਮਰਸ ਦੇ, ਅਤੇ ਇਹਨਾਂ ਦੀ ਨੌਲੇਜ ਦੇ ਵਿੱਚ ਇਹ ਗੱਲ ਆਈ ਕਿ ਇੱਕ ਦਿਨ ਇੱਕ ਕਲਾਸ ਦੇ ਦੋ ਬੱਚੇ, ਮੋਕਸ਼ ਅਤੇ ਦੂਸਰਾ ਬੱਚਾ ਸੀਗਾ ਮਾਨਵ, ਠੀਕ ਹੈ, ਮਾਨਵ ਅਤੇ ਇਹ ਦੋ ਬੱਚੇ ਜਿਹੜੇ ਕਲਾਸ ਦੇ ਵਿੱਚ ਅਕਸਰ ਆਪਸ 'ਚ ਦੋਸਤੀ ਸੀਗੀ ਇਹਨਾਂ ਦੀ, ਬਟ ਇੱਕ ਦਿਨ ਕਿਸੇ ਗੱਲ 'ਤੇ ਇਹਨਾਂ ਦੋਨਾਂ ਦੀ ਆਪਸ 'ਚ ਬਹਿਸਬਾਜ਼ੀ ਹੋ ਗਈ ਅਤੇ ਜਿਹੜਾ ਮੋਕਸ਼ ਨਾਂ ਦਾ ਲੜਕਾ ਹੈਗਾ, ਉਹਨੇ ਕੁਛ ਬੱਚੇ ਨੂੰ ਕਿਹਾ, ਮਾਨਵ ਨੂੰ, ਗਾਲੀ ਵਾਲੀ ਜੋ ਵੀ ਹੋਏਗਾ ਆਪਸ 'ਚ ਬੈਠਿਆਂ ਦਾ, ਅਤੇ ਜਿਹੜਾ ਮਾਨਵ ਸੀਗਾ ਉਹਨੇ ਉਹਨੂੰ ਇੱਕ ਦੋ ਚਾਂਟੇ ਲਗਾ ਦਿੱਤੇ। ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ। ਜਿੱਦਾਂ ਹੀ ਮੈਡਮ ਦੀ ਨੌਲੇਜ ਦੇ ਵਿੱਚ ਇਹ ਚੀਜ਼ ਆਈ ਅਤੇ ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ, ਮਾਨਵ ਨੂੰ ਬੁਲਾਇਆ ਔਰ ਉਹਨੂੰ ਕਿਹਾ ਕਿ ਤੂੰ ਮੋਕਸ਼ ਦੇ ਉੱਤੇ ਕਿਉਂ ਥੱਪੜ ਲਗਾਏ ਹੈ? ਅਤੇ ਉਹਨੇ ਕਿਹਾ ਜੀ ਇਹਨੇ ਮੈਨੂੰ ਇਸ ਤਰ੍ਹਾਂ ਗਾਲੀ ਦਿੱਤੀ ਸੀਗੀ। ਚਲੋ ਮੈਡਮ ਨੇ ਆਪਣੇ ਹਿਸਾਬ ਨਾਲ ਦੋਨਾਂ ਬੱਚਿਆਂ ਨੂੰ ਸਮਝਾਇਆ ਅਤੇ ਦੋਨਾਂ ਬੱਚਿਆਂ ਨੇ ਮੈਡਮ ਕੋਲੋਂ ਮਾਫੀ ਮੰਗੀ, ਵਰਬਲੀ ਵੀ ਮਾਫੀ ਮੰਗ ਲਈ ਅਤੇ ਰਿਟਨ ਦੇ ਵਿੱਚ ਵੀ ਮਾਫੀ ਮੰਗ ਲਈ, ਅਤੇ ਮੋਕਸ਼ ਨੇ ਵੀ ਲਿਖ ਕੇ ਦਿੱਤਾ ਕਿ ਮੇਰੇ ਕੋਲ ਵੀ ਗਲਤੀ ਹੋਈ ਹੈ, ਮੈਂ ਕਦੀ ਦੁਬਾਰਾ ਨਹੀਂ ਕਰਾਂਗਾ, ਅਤੇ ਮਾਨਵ ਨੇ ਵੀ ਲਿਖ ਕੇ ਦਿੱਤਾ ਕਿ ਮੇਰੇ ਕੋਲ ਕੋਈ ਗਲਤੀ ਹੋ ਗਈ ਹੈ ਅਤੇ ਮੈਂ ਅੱਗੇ ਨਹੀਂ ਕਰਾਂਗਾ। ਇਹ ਰੂਟੀਨ ਦਾ ਇੱਕ ਮਸਲਾ ਸੀ ਜਿਹੜਾ ਉੱਥੇ ਹੋ ਗਿਆ, ਪਰ ਅਸੀਂ ਕਿਉਂਕਿ ਕਾਲਜ ਦੇ ਵਿੱਚ ਹਮੇਸ਼ਾ ਡਿਸਪਲਿਨ ਲਈ ਖੜ੍ਹੇ ਹੋਏ ਹਾਂ, ਅਤੇ ਅਸੀਂ to be on the safe side ਅਸੀਂ ਜਿਹੜੇ ਮਾਨਵ ਨੇ ਕਿਉਂਕਿ ਮੋਕਸ਼ ਦੇ ਥੱਪੜ ਲਗਾਇਆ ਸੀ, ਅਤੇ ਅਸੀਂ ਮਾਨਵ ਦੇ ਪੇਰੈਂਟਸ ਨੂੰ ਕਾਲ ਕੀਤਾ ਇਮੀਡੀਏਟਲੀ ਵੀ ਬੱਚੇ ਨੇ ਤਾਂ ਮਾਫੀ ਮੰਗ ਲਈ ਹੈ, ਪਰ ਅਸੀਂ ਤੁਹਾਨੂੰ ਵੀ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਬੱਚਾ ਹੱਥ ਨਹੀਂ ਚੱਕੇਗਾ। ਚਲੋ ਗਾਲੀ ਗਲੋਚ ਉਹਨੇ ਦੂਜੇ ਨੇ ਕੀਤੀ ਅਤੇ ਮਾਫੀਨਾਮਾ ਹੋ ਗਿਆ, ਗੱਲ ਖਤਮ, ਪਰ ਥੱਪੜ ਨਹੀਂ ਸੀ ਲਗਾਉਣਾ ਚਾਹੀਦਾ।
ਮੈਡਮ, ਉਹਨਾਂ ਦਾ ਕਹਿਣਾ ਇੱਕ ਪਾਰਟੀ ਦਾ ਸਿਲਸਿਲਾ ਸ਼ੁਰੂ ਹੋਇਆ ਸੀ ਚੌਦਾਂ ਸੌ ਰੁਪਏ ਤੇ।
ਇਹਦੇ ਨਾਲ ਕਾਲਜ ਦਾ ਕੋਈ ਲੈਣਾ ਦੇਣਾ ਨਹੀਂ ਹੈ, ਨਾ ਹੀ ਅਸੀਂ ਕੋਈ ਚੌਦਾਂ ਸੌ ਰੁਪਏ ਪਾਰਟੀ ਵਾਲੇ ਕਿਸੇ ਨੂੰ ਕਿਹਾ, ਨਾ ਹੀ ਕਾਲਜ ਦੇ ਕੈਂਪਸ ਦੇ ਅੰਦਰ ਕੋਈ ਵੀ ਪਾਰਟੀ ਹੋਈ।
ਠੀਕ ਹੈ, ਠੀਕ ਹੈ। ਇੱਕ ਵੀ ਸੀਸੀ ਵੀਡੀਓ ਬਾਰੇ ਵੀ ਕਹਿ ਰਹੇ ਸੀਗੇ।
ਮੈਂ ਉਹੀ ਦੱਸ ਰਹੀ ਹਾਂ ਜੀ। ਜਦੋਂ ਉਹ ਉਹਦੇ ਮਾਨਵ ਦੇ ਪੇਰੈਂਟਸ ਆ ਗਏ, ਉਹਦੇ ਚਾਚਾ ਜੀ ਆਏ, ਉਹਨਾਂ ਨੇ ਵੀ ਕਿਹਾ ਕਿ ਹਾਂ ਵੀ ਬੱਚਾ ਗਲਤ ਹੈ, ਮੋਕਸ਼ ਨੂੰ ਥੱਪੜ ਨਹੀਂ ਸੀ ਲਗਾਉਣਾ ਚਾਹੀਦਾ, ਅਤੇ ਉਹਨਾਂ ਨੇ ਵੀ ਮਾਫੀ ਮੰਗ ਲਈ। ਅਤੇ ਉਹ ਵੀ ਆਪਣੇ ਘਰ ਨੂੰ ਜਦੋਂ ਜਾ ਰਹੇ ਸੀਗੇ ਤਾਂ ਆਲ ਆਫ ਏ ਸਡਨ ਮੋਕਸ਼ ਦਾ ਫਾਦਰ ਅਤੇ ਉਹਦਾ ਕਜ਼ਨ ਬ੍ਰਦਰ, ਜਿਨ੍ਹਾਂ ਨੂੰ ਕਾਲਜ ਨੇ ਨਹੀਂ ਸੀ ਬੁਲਾਇਆ, ਇਹ ਗੱਲ ਨੋਟ ਕੀਤੀ ਜਾਵੇ ਕਿ ਅਸੀਂ ਮੋਕਸ਼ ਅਰੋੜਾ ਦੇ ਫਾਦਰ ਨੂੰ ਅਤੇ ਬ੍ਰਦਰ ਨੂੰ ਕਾਲਜ ਨਹੀਂ ਸੀ ਬੁਲਾਇਆ, ਉਹ ਆਪਣੇ ਤੌਰ 'ਤੇ ਕਾਲਜ ਵਿੱਚ ਪਹੁੰਚ ਗਏ ਅਤੇ ਆ ਕਰਕੇ ਉਹਨਾਂ ਨੇ ਕੁਝ ਬੱਚਿਆਂ ਦੇ ਨਾਲ ਬਹਿਸਬਾਜ਼ੀ ਕੀਤੀ। ਸਾਨੂੰ ਉਹਦੀਆਂ ਡਿਟੇਲਸ ਨਹੀਂ ਪਤਾ, ਪਰ ਹਾਂ ਮੈਡਮ ਉੱਥੇ ਸੀ, ਦੋ ਤਿੰਨ ਹੋਰ ਲੇਡੀ ਟੀਚਰਸ ਉੱਥੇ ਸੀ, ਉਹਨਾਂ ਦੇ ਸਾਹਮਣੇ ਵੀ ਕੁਝ ਗਾਲੀ ਗਲੋਚ ਹੋਇਆ ਅਤੇ ਟੀਚਰਸ ਨੇ, ਲੇਡੀ ਟੀਚਰਸ ਨੇ ਇਹੀ ਕਿਹਾ ਮੋਕਸ਼ ਦੇ ਫਾਦਰ ਨੂੰ ਔਰ ਉਹਦੇ ਬ੍ਰਦਰ ਨੂੰ ਵੀ ਦੇਖੋ, ਇਸ ਤਰ੍ਹਾਂ ਦਾ ਮਾਹੌਲ ਇੱਥੇ ਠੀਕ ਨਹੀਂ, ਤੁਸੀਂ ਕਾਈਂਡਲੀ ਘਰ ਜਾਓ ਆਪਣੇ ਬੱਚੇ ਨੂੰ ਲੈ ਕੇ, ਜੋ ਵੀ ਐਕਸ਼ਨ ਹੈ ਅਸੀਂ ਬਾਅਦ 'ਚ ਦੇਖਾਂਗੇ। ਵੈਸੇ ਦੋਨਾਂ ਬੱਚਿਆਂ ਨੇ ਆਪਣੀ ਗਲਤੀ ਮੰਨੀ ਹੈ ਅਤੇ ਆਹ ਮੇਰੇ ਕੋਲ ਕਾਗਜ਼ ਹੈ ਜਿਹਦੇ ਉੱਤੇ ਦੋਨਾਂ ਬੱਚਿਆਂ ਨੇ ਆਪਣੀ।
ਨਹੀਂ, ਤੁਹਾਡੇ ਵੱਲੋਂ ਦੋਨਾਂ ਪੇਰੈਂਟਸ ਪੇਰੈਂਟਸ ਨੂੰ ਬੁਲਾ ਕੇ ਸਮਝੌਤਾ ਕਰਵਾ ਦਿੱਤਾ ਗਿਆ ਸੀਗਾ, ਤੇ ਫਿਰ ਇਹ ਦੁਬਾਰਾ ਕਿਉਂ ਉਛਲ ਰਿਹਾ?
ਹਾਂਜੀ ਹਾਂਜੀ ਇਸ ਸਰ ਇਹੀ ਗੱਲ ਹੋਈ ਨਾ, ਉਹਨਾਂ ਨੂੰ ਅਸੀਂ ਜਿਹੜੇ ਮੋਕਸ਼ ਅਰੋੜਾ ਦੇ ਪੇਰੈਂਟਸ ਤੇ ਬ੍ਰਦਰ ਸੀਗੇ, ਉਹਨਾਂ ਨੇ ਆਪਣੇ ਲੈਵਲ 'ਤੇ ਕੁਝ ਹੋਰ ਬੱਚਿਆਂ ਨਾਲ ਬਹਿਸਬਾਜ਼ੀ ਸ਼ੁਰੂ ਕੀਤੀ।
ਠੀਕ ਹੈ,
ਅੱਛਾ, ਉਸ ਤੋਂ ਬਾਅਦ ਜਦੋਂ ਉਹ ਬਹਿਸਬਾਜ਼ੀ ਕਰ ਰਹੇ ਸੀਗੇ, ਅਸੀਂ ਇੰਟਰਫੇਅਰ ਕਰਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਡਾਇਰੈਕਟਲੀ ਕਿਸੇ ਬੱਚੇ ਨਾਲ ਨਹੀਂ ਗੱਲਬਾਤ ਕਰ ਸਕਦੇ, ਸਾਡੇ ਲਈ ਸਾਰੇ ਬੱਚੇ ਇਕੁਅਲ ਹੈ, ਤੁਸੀਂ ਸਾਡੇ ਨਾਲ ਗੱਲ ਕਰੋ। ਉਹਨਾਂ ਨੂੰ ਮੈਂ ਆਪਣੇ ਆਫਿਸ 'ਚ ਵੀ ਬੁਲਾਇਆ, ਆਫਿਸ 'ਚ ਉਹਨਾਂ ਨੇ ਮੇਰੇ ਨਾਲ ਗੱਲਬਾਤ ਕਰ ਲਈ, ਉਹ ਕਹਿੰਦੇ ਕਿ ਅੱਛਾ ਠੀਕ ਹੈ, ਲੇਕਿਨ ਬਾਹਰ ਜਾ ਕੇ ਫਿਰ ਉਹਨਾਂ ਦੀ ਬਹਿਸਬਾਜ਼ੀ ਸ਼ੁਰੂ ਹੋ ਗਈ। ਫਿਰ ਅਸੀਂ ਮਤਲਬ ਜਦੋਂ ਗੇਟ 'ਤੇ ਉਹਨਾਂ ਨੇ ਕਾਫੀ ਸਾਰੇ ਪਰਸਨਸ ਬੁਲਾ ਲਏ ਆਪਣੇ, ਅਸੀਂ ਉਹਨਾਂ ਨੂੰ ਫਿਰ ਹੱਥ ਜੋੜ ਕੇ, ਅਸੀਂ ਲੇਡੀਜ਼ ਨੇ ਤਿੰਨ ਚਾਰ ਵਾਰੀ ਹੱਥ ਜੋੜੇ, ਜ਼ਿਆਦਾ ਵਾਰੀ ਜੋੜੇ ਹੋਣਗੇ ਕਿ ਦੇਖੋ ਅਸੀਂ ਐਜੂਕੇਟਿਡ ਪਰਸਨਸ ਹਾਂ, ਇਹ ਕੋਈ ਕਹਾਣੀ ਨਹੀਂ ਹੈ, ਬੱਚੇ ਆਪਸ ਦੇ ਵਿੱਚ ਲੜੇ ਹੈ, ਗੱਲ ਖਤਮ ਹੋ ਗਈ, ਦੋਨਾਂ ਨੇ ਮਾਫੀ ਮੰਗ ਲਈ, ਤੁਸੀਂ ਗੱਲ ਖਤਮ ਕਰੋ। ਪਰ ਉਹ ਆਪਣੀਆਂ ਕੁਝ ਹੋਰ ਚੀਜ਼ਾਂ ਦੇ ਬਾਰੇ ਗੱਲਬਾਤ ਕਰਨ ਲੱਗ ਗਏ। ਜਦੋਂ ਸਾਨੂੰ ਲੱਗਿਆ ਕਿ ਕਾਲਜ ਗੇਟ ਦੇ ਬਾਹਰ ਸਾਡੇ ਬੱਚੇ ਬਾਹਰ ਨਿਕਲਣਗੇ ਔਰ ਉਹਨਾਂ ਦੇ ਕੁਝ ਪਰਸਨਸ ਖੜ੍ਹੇ ਹੈ, ਤਾਂ ਅਸੀਂ ਪੁਲਿਸ ਨੂੰ ਕਾਲ ਕਰ ਦਿੱਤੀ। ਪੀ ਸੀ ਆਰ ਇੱਥੇ ਆ ਗਈ, ਕਸ਼ਮੀਰ ਸਿੰਘ ਜੀ ਸੀਗੇ ਉਹਨਾਂ ਦੇ ਇੰਚਾਰਜ ਪੀ ਸੀ ਆਰ ਦੇ, ਅਤੇ ਉਹਨਾਂ ਨੇ ਕਿਹਾ ਕਿ ਮੈਡਮ ਜਿਹੜੇ ਵੀ ਬੱਚੇ ਆ ਮੈਂ ਇਹਨਾਂ ਨੂੰ ਥਾਣੇ ਲੈ ਜਾਂਦਾ, ਕਿਉਂਕਿ ਕਾਲਜ ਦੇ ਅੰਦਰ ਦਾ ਮਸਲਾ ਹੁਣ ਨਹੀਂ ਰਿਹਾ।
ਠੀਕ ਹੈ।
ਅਸੀਂ ਰਿਪੋਰਟ ਕਰ ਦਿੱਤੀ, ਉਹ ਥਾਣੇ ਚਲੇ ਗਏ। ਪਰ ਸ਼ਾਮ ਨੂੰ ਮੈਨੂੰ ਕੈਲਾਸ਼ ਨਗਰ ਚੌਂਕ ਥਾਣੇ ਤੋਂ ਫੋਨ ਆਇਆ ਕਿ ਮੈਡਮ ਤੁਸੀਂ ਤਾਂ ਆਪਣੇ ਬੱਚੇ ਭੇਜ ਦਿੱਤੇ ਸੀਗੇ, ਪਰ ਮੋਕਸ਼ ਅਰੋੜਾ ਦੇ ਫਾਦਰ ਅਤੇ ਬ੍ਰਦਰ ਉਹਨਾਂ ਦੇ ਧਿਰ ਵੱਲੋਂ ਕੋਈ ਵੀ ਬੰਦਾ ਹਾਲੇ ਤੱਕ ਚੌਂਕੀ ਨਹੀਂ ਪਹੁੰਚਿਆ, ਇਸ ਕਰਕੇ ਅਸੀਂ ਬੱਚਿਆਂ ਨੂੰ ਵੀ ਵਾਪਸ ਭੇਜ ਰਹੇ ਹਾਂ। ਮੈਂ ਕਿਹਾ ਜੀ ਜੀ ਸਦਕੇ, ਕਿਉਂਕਿ ਮੇਰੇ ਕੋਲ ਤਾਂ ਕੇਸ ਜਿਹੜਾ ਹੈ ਕਿ ਦੋ ਬੱਚਿਆਂ ਦੇ ਇਹਨੂੰ ਪੰਦਰਾਂ ਦਿਨ ਤੋਂ ਜ਼ਿਆਦਾ ਹੋ ਚੁੱਕੇ ਨੇ, ਅਤੇ ਜਿਹੜਾ ਮਾਨਵ ਨਾਮ ਦਾ ਲੜਕਾ ਸੀਗਾ ਜਿਹਨੇ ਥੱਪੜ ਮਾਰਿਆ ਸੀ ਮੋਕਸ਼ ਨੂੰ, ਅਸੀਂ ਉਹ ਮਾਨਵ ਨੂੰ ਮਤਲਬ ਰਿਟਨ ਦੇ ਵਿੱਚ ਵੀ, ਅਦਰਵਾਈਜ਼ ਵੀ ਅਸੀਂ ਉਹਨੂੰ ਦਿੱਤਾ ਕਿ ਬੇਟਾ, ਅਗਲੇ ਪੰਦਰਾਂ ਦਿਨ ਤੋਂ ਕਾਲਜ ਨਹੀਂ ਆਏਗਾ, ਠੀਕ ਹੈ।
ਅੱਜ ਇਸ ਗੱਲ ਨੂੰ ਕਿੰਨੇ ਦਿਨ ਹੋ ਗਏ ਮੈਡਮ? ਪੰਦਰਾਂ ਦਿਨ ਤੋਂ ਹੋ ਗਏ। ਹਾਂਜੀ।
ਔਰ ਜਦੋਂ ਤੱਕ ਅਸੀਂ ਮਤਲਬ ਕੇਸ ਜਿਹੜਾ ਹੈਗਾ, ਕਿਉਂਕਿ ਕਦੀ ਵੀ ਕੋਈ ਬੱਚਾ ਕੋਈ ਇਸ ਤਰ੍ਹਾਂ ਗਾਲੀ ਗਲੋਚ ਕਰਦਾ ਜਾਂ ਥੱਪੜ ਲਗਾਉਂਦਾ, ਨੋਰਮਲੀ ਅਸੀਂ ਉਹਨੂੰ ਪੰਦਰਾਂ ਦਿਨ ਵਾਸਤੇ ਉਹਦੇ ਪੇਰੈਂਟਸ ਨੂੰ ਦੱਸ ਕੇ, ਇਸ ਕਰਕੇ ਉਹਦੇ ਪੇਰੈਂਟਸ ਨੂੰ ਵੀ ਅਸੀਂ ਦੱਸ ਦਿੱਤਾ ਕਿ ਹਾਂਜੀ, ਇਹ ਪੰਦਰਾਂ ਦਿਨ ਬੱਚਾ ਜਿਹੜਾ ਹੈਗਾ ਨਹੀਂ ਆਏਗਾ ਅਤੇ ਉਸ ਤੋਂ ਬਾਅਦ ਇਹ ਕਲਾਸ 'ਚ ਆਏਗਾ। ਹਾਲੇ ਤੱਕ ਉਹ ਬੱਚਾ ਕਲਾਸ ਦੇ ਵਿੱਚ ਵਾਪਸ ਨਹੀਂ ਆਇਆ। ਮੋਕਸ਼ ਦੇ ਫਾਦਰ ਅਤੇ ਬ੍ਰਦਰ ਅਤੇ ਖੁਦ ਮੋਕਸ਼ ਅੱਜ ਤੱਕ ਦੁਬਾਰਾ ਕਦੀ ਵੀ ਕਾਲਜ ਨਹੀਂ ਆਏ। ਪ੍ਰਬੰਧਨ ਦੇ ਨਾਲ ਉਹਨਾਂ ਨੇ ਕੋਈ ਸੰਪਰਕ ਨਹੀਂ ਕੀਤਾ। ਬਟ ਸਾਡੇ ਵੱਲੋਂ ਇਹੀ ਰਿਕੁਐਸਟ ਹੁੰਦੀ ਹੈ ਕਿ ਜੇ ਬੱਚਿਆਂ ਦੀ ਕੋਈ ਛੋਟੀ ਮੋਟੀ ਗੱਲ ਹੋ ਵੀ ਜਾਂਦੀ ਹੈ ਅਤੇ ਉਹ ਬੱਚਿਆਂ ਨੇ ਜਦ ਦੋਨਾਂ ਨੇ, ਮੋਕਸ਼ ਨੇ ਵੀ ਔਰ ਮਾਨਵ ਨੇ, ਦੋਨਾਂ ਨੇ ਆਪਣੇ ਹੱਥ ਨਾਲ ਆਪ ਹੀ ਮਾਫੀਨਾਮਾ ਲਿਖ ਕੇ ਦਿੱਤਾ ਕਿ ਸਾਡੇ ਕੋਲ ਗਲਤੀ ਹੋ ਗਈ, ਦਾ ਇਸ਼ੂ ਸਾਡੇ ਹਿਸਾਬ ਨਾਲ ਤਾਂ ਸੋਲਵ ਹੋ ਚੁੱਕਿਆ। ਜੇ ਇਹ ਤੋਂ ਜ਼ਿਆਦਾ ਦੀ ਕੋਈ ਗੱਲ ਹੈਗੀ ਹੈ, ਅਸੀਂ ਪਹਿਲਾਂ ਵੀ ਪੁਲਿਸ ਨੂੰ ਕਾਲ ਕੀਤਾ ਸੀ, ਅਸੀਂ ਦੁਬਾਰਾ ਪੁਲਿਸ ਨੂੰ ਕੇਸ ਦੇ ਦਿੰਦੇ ਹਾਂ, ਜੋ ਫੈਸਲਾ ਹੋਵੇ ਸਾਨੂੰ ਮਨਜ਼ੂਰ ਹੈ।